Hello everyone, welcome to Taj Boutique Jagraon. ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਆਪਾਂ body measurement ਕਿੱਦਾਂ ਲਈਦੀ ਆ। ਆ ਮੇਰੇ ਕੋਲ ਡੰਮੀ ਆ, ਮੈਂ ਤੁਹਾਨੂੰ ਇਹਦੇ ਤੇ ਐਕਸਪਲੇਨ ਕਰਾਂਗੀ ਕਿ ਆਪਾਂ ਇਹਦੀ body measurement ਕਿੱਦਾਂ ਲੈਣੀ ਆ। ਇਹੀ ਤੁਸੀਂ ਕਨਵਰਟ ਕਰ ਲੋਗੇ ਕਿ ਜਦੋਂ ਕਿਸੇ ਤੁਸੀਂ ਲਾਈਵ ਮੈਜ਼ਰਮੈਂਟ ਲੈਣੀ ਆ, ਕਿਸੇ ਲੇਡੀ ਦੀ ਮੈਜ਼ਰਮੈਂਟ ਲੈਣੀ ਆ, ਤਾਂ ਤੁਸੀਂ ਇਦਾਂ ਹੀ ਸੇਮ ਵੇ ਨਾਲ ਲਓਗੇ। ਸੋ ਸਭ ਤੋਂ ਪਹਿਲਾਂ ਕੁਝ ਪੁਆਇੰਟਸ ਕਲੀਅਰ ਕਰੂੰਗੀ ਤੁਹਾਨੂੰ ਮੈਂ ਕਿ ਕਿਹੜੇ ਪੁਆਇੰਟ ਨੂੰ ਕੀ ਬੋਲਦੇ ਆ। ਆ ਜਿਹੜਾ ਬਿਲਕੁਲ ਸੈਂਟਰ ਆਏਗਾ, this is called center front. Center front ਆਂਦਾ ਆਪਣਾ। ਇਹ ਸਾਰੀ ਲਾਈਨ ਜਿਹੜੀ ਤੁਹਾਡੀ ਇਹ ਸੈਂਟਰ ਚ ਆਏਗੀ, ਇਹ ਸਾਰਾ ਹੀ ਸੈਂਟਰ ਫਰੰਟ ਆਏਗਾ। ਇਦਾਂ ਹੀ ਅਗਰ ਤੁਸੀਂ ਬੈਕ ਤੇ ਦੇਖੋ ਤੇ ਆਪਣਾ ਆਹ ਵਾਲਾ ਜਿਹੜਾ ਆਏਗਾ ਏਰੀਆ, ਇਹ ਸਾਰਾ ਸੈਂਟਰ ਬੈਕ। ਜਦੋਂ ਵੀ ਕਿਤੇ ਆਪਾਂ ਗਲੇ ਗਲੇ ਦੀ ਕਟਿੰਗ ਕਰਨੀ ਆ, ਨੈਕ ਲਾਈਨ ਦੀ, ਤੇ ਆਪਾਂ ਨੂੰ ਸੈਂਟਰ ਬੈਕ ਤੇ ਫੋਲਡ ਕਰਨਾ ਆ ਔਰ ਇਦਾਂ ਹੀ ਆਪਾਂ ਸੈਂਟਰ ਫਰੰਟ ਦੇ ਉੱਤੇ ਫੋਲਡ ਕਰਕੇ ਕਟਿੰਗ ਕਰਨੀ ਆ। ਔਰ ਆ ਹੈ ਜੀ ਹਾਇਰ ਸ਼ੋਲਡਰ ਪੁਆਇੰਟ, ਜਿਹੜਾ ਆਪਣਾ ਨੈਕ ਤੇ ਸ਼ੋਲਡਰ ਦਾ ਜਿਹੜਾ ਬਿਲਕੁਲ ਟੌਪ ਪੁਆਇੰਟ ਆਂਦਾ, ਇਹਨੂੰ ਆਪਾਂ ਬੋਲਦੇ ਆ ਹਾਇਰ ਸ਼ੋਲਡਰ ਪੁਆਇੰਟ। ਔਰ ਜਿਹੜਾ ਆ ਪੁਆਇੰਟ ਆਏਗਾ, ਲੋਅਰ ਸ਼ੋਲਡਰ ਪੁਆਇੰਟ। ਸੋ ਦੋ ਪੁਆਇੰਟ ਨੇ, ਹਾਇਰ ਸ਼ੋਲਡਰ ਪੁਆਇੰਟ ਔਰ ਲੋਅਰ ਸ਼ੋਲਡਰ ਪੁਆਇੰਟ। ਔਰ ਸਭ ਤੋਂ ਪਹਿਲਾਂ ਆਪਣੀ ਜਿਹੜੀ ਸੂਟ ਦੇ ਵਿੱਚ ਮੈਜ਼ਰਮੈਂਟ ਹੁੰਦੀ ਆ, ਉਹ ਸੂਟ ਦੀ ਲੰਬਾਈ ਹੁੰਦੀ ਆ। ਸੂਟ ਦੀ ਲੰਬਾਈ ਨਾਰਮਲੀ ਕੀ ਕਰਦੇ ਆ ਜਿਹੜੇ stitching ਸਿੱਖਦੇ ਨੇ ਕਿ ਉਹ ਸੂਟ ਦੀ ਲੰਬਾਈ ਜਾਂ ਇੱਥੋਂ ਲੈ ਲਈ ਜਾਂ ਇੱਧਰੋਂ ਲੈ ਲਈ, ਸੂਟ ਦੀ ਲੰਬਾਈ ਉਹ ਗਲਤ ਹੋਏਗੀ। ਹਮੇਸ਼ਾ ਸੂਟ ਦੀ ਲੰਬਾਈ ਤੁਸੀਂ ਹਾਇਰ ਸ਼ੋਲਡਰ ਪੁਆਇੰਟ ਤੋਂ, ਕਿ ਆਹ ਵਾਲਾ ਜਿਹੜਾ ਤੁਹਾਡਾ ਪੁਆਇੰਟ ਆ, ਇੱਥੋਂ ਲੈਣੀ ਆ। ਆਪਾਂ ਸਭ ਤੋਂ ਪਹਿਲਾਂ ਮੈਜ਼ਰਮੈਂਟ ਲਵਾਂਗੇ ਇੱਕ ਲੇਡੀਜ਼ ਸ਼ਰਟ ਦੀ। ਪੰਜਾਬੀ ਸਲਵਾਰ ਸੂਟ ਜਿਹੜਾ ਹੁੰਦਾ, ਉਹ ਸ਼ਰਟ ਦੀ ਲੰਬਾਈ ਆਪਾਂ ਲਵਾਂਗੇ। ਤੇ ਇੰਚੀ ਟੇਪ ਤੁਸੀਂ ਬਿਲਕੁਲ ਇੱਧਰ ਟੌਪ ਤੇ ਰੱਖਣਾ, ਹਾਇਰ ਸ਼ੋਲਡਰ ਪੁਆਇੰਟ ਤੇ। ਇਦਾਂ ਤੁਹਾਡਾ ਇੰਚੀ ਟੇਪ ਇੱਧਰੋਂ ਬਿਲਕੁਲ ਸਟ੍ਰੇਟ ਆਣਾ ਚਾਹੀਦਾ, ਸਿੱਧਾ। ਤੇ ਤੁਸੀਂ ਫਿਰ ਇਧਰੋਂ ਕਮਰ ਤੱਕ ਤੁਸੀਂ ਇਹਨੂੰ ਸਟ੍ਰੇਟ ਪਕੜ ਕੇ ਇੱਥੇ ਰੱਖ ਲੋਗੇ। ਤੁਸੀਂ ਇਹਨੂੰ ਇਦਾਂ ਕਰਕੇ ਬੈਂਡ ਕਰਕੇ ਇਦਾਂ ਬਾਡੀ ਦੇ ਨਾਲ ਚਿਪਕਾਣਾ ਨਹੀਂ, ਸਟ੍ਰੇਟ ਇੱਥੇ ਇਦਾਂ ਪਕੜੋਗੇ। ਉੱਪਰੋਂ ਤੁਸੀਂ ਮੈਜ਼ਰਮੈਂਟ ਇੰਚੀ ਟੇਪ ਛੱਡ ਸਕਦੇ ਹੋ ਔਰ ਇੱਥੇ ਤੁਸੀਂ ਦੂਸਰੀ ਫਿੰਗਰ ਲਗਾ ਕੇ ਲੰਬਾਈ ਦੇਖ ਲਓ ਕਿ ਤੁਹਾਨੂੰ ਕਿੰਨੀ ਰਿਕੁਆਇਰਮੈਂਟ ਹੈ ਤੁਹਾਡੇ ਕਸਟਮਰ ਨੂੰ ਜਾਂ ਤੁਸੀਂ ਆਪਣਾ ਸੂਟ ਬਣਾ ਰਹੇ ਹੋ, ਤੇ ਤੁਹਾਡੇ ਲਈ ਲੰਬਾਈ ਚਾਲੀ ਇੰਚ ਠੀਕ ਆ ਜਾਂ ਬਿਆਲੀ ਇੰਚ ਠੀਕ ਆ। ਜਿੰਨੀ ਵੀ ਤੁਹਾਨੂੰ ਲੈਂਥ ਚਾਹੀਦੀ ਆ, ਤੁਸੀਂ ਉਨੀ ਲੈਂਥ ਲੈ ਸਕਦੇ ਹੋ। ਨੈਕਸਟ ਜਿਹੜਾ ਨਾਪ ਆਏਗਾ, ਉਹ ਆਏਗਾ ਅਕ੍ਰੋਸ ਬੈਕ। ਅਕ੍ਰੋਸ ਬੈਕ ਹੁੰਦਾ ਤੀਰਾ। ਅਕ੍ਰੋਸ ਬੈਕ ਹਮੇਸ਼ਾ ਤੁਸੀਂ ਬੈਕ ਸਾਈਡ ਤੋਂ ਲੈਣਾ, ਤੁਸੀਂ ਕਸਟਮਰ ਨੂੰ ਟਰਨ ਕਰਨ ਲਈ ਬੋਲ ਸਕਦੇ ਹੋ। ਤੇ ਅਕ੍ਰੋਸ ਬੈਕ ਜਿਹੜਾ ਹੁੰਦਾ, ਉਹ ਹੁੰਦਾ lower shoulder point to lower shoulder point. ਇੱਧਰ ਵਾਲੇ ਲੋਅਰ ਸ਼ੋਲਡਰ ਪੁਆਇੰਟ ਤੋਂ ਤੁਸੀਂ ਆਹ ਵਾਲੇ ਲੋਅਰ ਸ਼ੋਲਡਰ ਪੁਆਇੰਟ ਤੇ ਤੁਸੀਂ ਮੈਜ਼ਰਮੈਂਟ ਲੈਣੀ ਆ ਤੇ ਆ ਦੇਖੋ ਪੰਦਰਾਂ ਇੰਚਸ ਆ ਰਹੀ ਆ ਤੇ ਇਹਦਾ ਆਪਣਾ ਤੀਰਾ ਬਣੇਗਾ ਪੰਦਰਾਂ ਇੰਚ ਦਾ।
ਅਗਰ ਤੁਸੀਂ ਕਿਸੇ ਲੇਡੀ ਦਾ ਨਾਪ ਲੈ ਰਹੇ ਹੋ, ਉਹਨਾਂ ਨੇ ਸਲਵਾਰ ਸੂਟ ਪਾਇਆ ਹੋਇਆ ਤੇ ਤੁਸੀਂ ਉਹਨਾਂ ਦੇ ਜਿਹੜਾ ਸੂਟ ਪਾਇਆ ਹੋਇਆ ਉਹਦੀ measurement ਲੈ ਸਕਦੇ ਹੋ। ਅਗਰ ਤੁਹਾਨੂੰ ਉਹ ਨਹੀਂ ਠੀਕ ਲੱਗ ਰਿਹਾ ਕਿ ਉਹਦੀ ਫਿਟਿੰਗ ਠੀਕ ਨਹੀਂ ਹੈਗੀ, ਤਾਂ ਤੁਸੀਂ ਇੱਥੇ ਬੋਨਸ ਹੁੰਦੀਆਂ ਤੁਹਾਡੀਆਂ, ਬਿਊਟੀ ਬੋਨਸ ਜਿਨ੍ਹਾਂ ਨੂੰ ਕਹਿੰਦੇ ਆ, ਤੁਸੀਂ ਉਹਨਾਂ ਤੇ ਆਪਾਂ ਆਈਡੀਆ ਲੈ ਕੇ ਤੁਸੀਂ ਅਕ੍ਰੋਸ ਬੈਕ ਦੀ measurement ਲੈ ਸਕਦੇ ਹੋ। ਨੈਕਸਟ ਜਿਹੜਾ ਆਏਗਾ measurement, ਉਹ measurement ਆਏਗੀ ਰਾਉਂਡ ਬਸਟ। ਤੇ ਮੈਂ ਤੁਹਾਨੂੰ ਇੱਧਰ ਦਿਖਾਉਂਗੀ ਕਿ ਇੱਕ ਮੈਂ ਡਾਇਰੀ ਦੇ ਉੱਤੇ ਲੇਡੀਜ਼ ਸ਼ਰਟ ਦੀ ਡਰਾਇੰਗ ਕੀਤੀ ਹੋਈ ਆ। ਲੇਡੀਜ਼ ਸ਼ਰਟ ਬਣਿਆ ਹੋਇਆ, ਫਰੰਟ ਜ਼ੀਰੋ ਨੈਕਲਾਈਨ ਬਣਾਇਆ ਹੋਇਆ। ਇਹਨਾਂ ਨੂੰ ਆਪਾਂ ਬੋਲਦੇ ਆਰਮ ਹੋਲ, ਜਿਨ੍ਹਾਂ ਨੂੰ ਮੋਢੇ ਬੋਲਦੇ ਪੰਜਾਬੀ 'ਚ। ਔਰ ਆ ਜਿਹੜਾ ਹੈ ਲੈਵਲ, ਜਿਹੜਾ under arm to under arm ਹੁੰਦਾ ਹੈ, ਬਸਟ ਲੈਵਲ ਹੁੰਦਾ। ਸੇਮ ਜਿਹਨੂੰ ਕਮਰ ਬੋਲਦੇ ਆ, ਵੇਸਟ ਲੈਵਲ। ਸਭ ਤੋਂ ਪਤਲਾ ਪਾਰਟ ਜਿਹੜਾ ਆਪਣਾ ਬਾਡੀ ਦਾ ਹੁੰਦਾ ਆ, ਅੰਡਰ ਆਰਮ ਤੋਂ ਹਿੱਪ ਦੇ ਬਸਟ ਲੈਵਲ ਔਰ ਹਿੱਪ ਦੇ ਸੈਂਟਰ 'ਚ ਜਿਹੜਾ ਪਾਰਟ ਆਉਂਦਾ, ਉਹ ਆਪਣੀ ਵੇਸਟ ਲੈਵਲ ਆਉਂਦੀ ਆ। ਸੇਮ ਫਿਰ ਜਿਹੜਾ ਵਾਈਡੈਸਟ ਏਰੀਆ ਹੁੰਦਾ, ਉਹ ਹੋਏਗਾ ਹਿੱਪ ਲੈਵਲ। ਔਰ ਆਹ ਜਿਹੜੀ ਆਉਂਦੀ ਆ ਸਾਈਡ ਸੀਮ, ਸਾਈਡ ਸੀਮ ਹੁੰਦੀ ਆ ਜਿਹੜੀ ਸੂਟ ਦੀ ਆਪਣੀ ਸਿਲਾਈ ਲੱਗਦੀ ਆ, ਜਿੱਧਰੋਂ ਫਿਰ ਆਪਣੇ ਇਧਰੋਂ ਚਾਕ ਸ਼ੁਰੂ ਹੋ ਜਾਂਦੇ ਕਿ ਸਾਈਡ ਸੀਮ ਮੇਰੀ ਇੱਥੇ ਤੱਕ ਆ ਔਰ ਫਿਰ ਇੱਥੋਂ ਚਾਕ ਸ਼ੁਰੂ ਹੁੰਦੇ ਆ, ਇਹ ਹੁੰਦੀ ਆ ਸਾਈਡ ਸੀਮ। ਇਹਦੀ ਵੀ measurement ਲੈਣੀ ਹੁੰਦੀ ਆਪਾਂ। ਔਰ ਆ ਹੈ ਹੈਮ ਲਾਈਨ। ਹੈਮ ਲਾਈਨ ਜਿਹਨੂੰ ਆਪਾਂ ਘੇਰਾ ਵੀ ਬੋਲਦੇ ਆ ਪੰਜਾਬੀ 'ਚ, ਤੇ ਇਹਨੂੰ ਆਪਾਂ ਬੋਲਾਂਗੇ ਹੈਮ ਲਾਈਨ। ਘੇਰਾ ਤੁਸੀਂ ਜੋ ਵੀ ਕੰਫਰਟੇਬਲ ਹੋ, ਤੁਸੀਂ ਉਹਦੇ ਹਿਸਾਬ ਨਾਲ ਬੋਲ ਸਕਦੇ ਹੋ। ਹੁਣ ਆਪਾਂ ਲਵਾਂਗੇ ਸਭ ਤੋਂ ਪਹਿਲਾਂ ਬਸਟ ਦੀ measurement, ਰਾਉਂਡ ਬਸਟ। ਤੇ ਤੁਸੀਂ ਇੰਚੀ ਟੇਪ ਇਦਾਂ ਲੈ ਕੇ ਆਓਗੇ, ਇੰਚੀ ਟੇਪ ਨੂੰ ਬਿਲਕੁਲ ਸਟ੍ਰੇਟ ਰੱਖਣਾ ਆ। ਬੈਕ ਸਾਈਡ ਤੋਂ ਮੈਂ ਦਿਖਾਵਾਂ ਤੇ ਇੰਚੀ ਟੇਪ ਦੇਖੋ ਤੁਹਾਡਾ ਇਦਾਂ ਫਾਲ ਨਾ ਕਰੇ, ਡਿੱਗੇ ਨਾ। ਇੰਚੀ ਟੇਪ ਤੁਹਾਡਾ ਬਿਲਕੁਲ ਸਟ੍ਰੇਟ ਆਉਣਾ ਚਾਹੀਦਾ ਸੀ। ਔਰ ਤੁਸੀਂ ਇਦਾਂ ਕਰਕੇ ਇੰਚੀ ਟੇਪ ਨੂੰ measurement ਲੈ ਲੋਗੇ, ਸੈਂਤੀ ਐਂਡ ਹਾਫ ਆ ਰਿਹਾ ਤੇ ਇਹਦੀ ਤੁਸੀਂ ਰਾਉਂਡ measurement ਸੈਂਤੀ ਐਂਡ ਹਾਫ ਲਿਖ ਦੋਗੇ। ਇਹ ਹੈਗੀ ਰਾਉਂਡ ਬਸਟ। ਰਾਉਂਡ ਬਸਟ ਤੋਂ ਬਿਲਕੁਲ ਐਗਜ਼ੈਕਟ ਨੀਚੇ ਜਿਹੜਾ ਪਾਰਟ ਆਂਦਾ ਜਾਂ ਪਤਲਾ ਵਾਲਾ ਜਿਹੜਾ, ਉਹ ਆਏਗਾ ਤੁਹਾਡੀ ਵੇਸਟ। ਸੇਮ ਵੇ ਦੇ ਨਾਲ ਇਹ ਵੀ ਇੰਚੀ ਟੇਪ ਤੁਹਾਡਾ ਬੈਕ ਸਾਈਡ ਤੋਂ ਗਿਰੇ ਨਾ, ਕਿ ਜਿੱਦਾਂ ਦੇਖੋ ਤੁਹਾਡਾ ਇੰਚੀ ਟੇਪ ਇਦਾਂ ਪਿਆ ਆ ਤੇ ਇਦਾਂ ਨਹੀਂ ਹੋਣਾ ਚਾਹੀਦਾ, ਪੂਰਾ ਸਟ੍ਰੇਟ ਔਰ ਤੇਤੀ ਐਂਡ ਹਾਫ। ਸੇਮ ਵੇ ਦੇ ਨਾਲ ਹੁਣ ਆ ਜਿਹੜਾ ਵਾਈਡੈਸਟ ਪਾਰਟ ਆਂਦਾ, ਇਹਨੂੰ ਆਪਾਂ ਬੋਲਦੇ ਆ ਹਿਪ ਏਰੀਆ। ਜਿਹੜਾ ਵਾਈਡੈਸਟ ਸਭ ਤੋਂ ਚੌੜਾ ਪਾਰਟ ਆ, ਉਹ ਹਿਪ ਏਰੀਆ ਹਿਪ ਏਰੀਆ ਆਏਗਾ। ਰਾਉਂਡ ਹਿਪ ਤੁਸੀਂ ਲੈਣੀ ਆ, ਉਹ ਹੈ ਸੈਂਤੀ, ਸੈਂਤੀ ਇੰਚਸ ਤੁਹਾਡੀ ਰਾਉਂਡ ਹਿਪ ਆ ਗਈ। ਸੋ ਬੇਸਿਕ measurements ਜਿਹੜੀਆਂ ਸੂਟ ਦੇ ਵਿੱਚ ਫਿਟਿੰਗ ਦੀਆਂ ਹੁੰਦੀਆਂ ਆ, ਰਾਉਂਡ ਬਸਟ, ਆਹ ਵਾਲਾ area round bust, round waist ਔਰ ਰਾਉਂਡ ਹਿਪ ਆਏਗਾ। ਔਰ ਉਸ ਤੋਂ ਬਾਅਦ ਜਿਹੜੀ measurement ਆਂਦੀ ਆ, ਉਹ ਘੇਰੇ ਦੀ ਆਂਦੀ ਆ। ਜਿੱਦਾਂ ਹੁਣ ਇਹਦੇ ਚ ਆਇਆ ਸੈਂਤੀ ਹਿਪ ਆਈ। ਤੇ ਉਦਾਂ ਹੀ ਤੁਸੀਂ ਘੇਰਾ ਕਸਟਮਰ ਦੀ ਡਿਮਾਂਡ ਨਾਲ ਇੱਕ ਇੰਚ ਵੱਡਾ ਵੀ ਕਰ ਸਕਦੇ ਹੋ, ਇੱਕ ਇੰਚ ਛੋਟਾ ਵੀ ਕਰ ਸਕਦੇ ਹੋ, ਜਾਂ ਤੁਸੀਂ ਏ ਲਾਈਨ ਚ ਕੁੜਤੀ ਚ ਕਨਵਰਟ ਕਰਨਾ ਆ ਤਾਂ ਤੁਸੀਂ ਉਸ ਹਿਸਾਬ ਨਾਲ ਘੇਰਾ ਵੱਡਾ ਵੀ ਕਰ ਸਕਦੇ ਹੋ। ਮੈਜ਼ਰਮੈਂਟ ਲੈਣੀ ਆ, ਉਹ ਆਪਾਂ ਲੈਣੀ ਆ ਸਾਈਡ ਸੀਮ ਦੀ। ਸਾਈਡ ਸੀਮ ਦੀ ਜਿਹੜੀ ਮੈਜ਼ਰਮੈਂਟ ਹੁੰਦੀ ਆ, ਉਹ ਆਹ ਸਾਈਡ ਸੀਮ ਹੈ ਔਰ ਸਾਈਡ ਸੀਮ ਦੀ ਮੈਜ਼ਰਮੈਂਟ ਆਪਾਂ ਬਿਲਕੁਲ ਅੰਡਰਆਰਮ ਤੋਂ ਲਈਦਾ। ਅੰਡਰਆਰਮ ਤੋਂ ਦੇਖੋ ਮੈਜ਼ਰਮੈਂਟ, ਅਗਰ ਮੈਜ਼ਰਿੰਗ ਟੇਪ ਮੈਂ ਇੱਦਾਂ ਰੱਖਿਆ ਤੇ ਆਹ ਕਰਵ ਆ ਰਿਹਾ ਆਪਣਾ ਬਾਡੀ ਦਾ, ਤੇ ਕਰਵ ਤੋਂ ਤੁਸੀਂ ਏਦਾਂ ਕਰਕੇ ਸਟ੍ਰੇਟ ਇੰਚੀ ਟੇਪ ਦੇ ਨਾਲ ਤੁਸੀਂ ਮਾਰਕਿੰਗ ਨਹੀਂ ਕਰਨੀ, ਮੈਜ਼ਰਮੈਂਟ ਨਹੀਂ ਲੈਣੀ। ਤੁਸੀਂ ਬਾਡੀ ਦੇ ਨਾਲ ਮੈਜ਼ਰਿੰਗ ਟੇਪ ਨੂੰ ਦੇਖੋ ਏਦਾਂ ਕਰਕੇ ਫਲੈਟ ਕਰਨਾ, ਉੱਪਰੋਂ ਇੰਚੀ ਟੇਪ ਤੁਸੀਂ ਛੱਡ ਸਕਦੇ ਹੋ ਔਰ ਜਿੱਥੇ ਤੁਹਾਡੀ ਹਿਪ ਏਰੀਆ ਆਉਂਦਾ ਹੈ ਉੱਥੇ ਤੱਕ ਤੁਸੀਂ ਸਾਈਡ ਸੀਮ ਲੈ ਸਕਦੇ ਹੋ। ਫੋਰ ਐਗਜ਼ਾਮਪਲ, ਇਹ ਡੰਮੀ ਦੀ ਅਗਰ ਸਾਈਡ ਸੀਮ ਆਏਗੀ ਤਾਂ ਤੇਰਾਂ ਇੰਚ ਔਰ ਤੇਰਾਂ ਐਂਡ ਹਾਫ ਤੱਕ ਇਨਫ ਆ। ਇਸ ਤੋਂ ਬਾਅਦ ਜਿਹੜਾ ਮੈਜ਼ਰਮੈਂਟ ਆਏਗਾ, ਉਹ ਆਏਗਾ ਨੈਕ ਲਾਈਨ ਦਾ। ਨੈਕ ਲਾਈਨ ਤੁਸੀਂ ਅਗਰ ਕਸਟਮਰ ਦਾ ਨਾਪ ਲੈ ਰਹੇ ਹੋ ਤੇ ਤੁਸੀਂ ਉਹਨਾਂ ਦੀ ਡਿਮਾਂਡ ਪੁੱਛ ਸਕਦੇ ਹੋ ਕਿ ਨੈਕ ਲਾਈਨ ਕਿੰਨਾ ਡੀਪ ਪਾਉਂਦੇ ਆ। ਫੋਰ ਐਗਜ਼ਾਮਪਲ, ਉਹ ਇੰਨਾ ਡੀਪ ਕਰਦੇ ਆ ਤੇ ਤੁਸੀਂ ਨੈਕ ਲਾਈਨ ਦੀ ਹਾਇਰ ਸ਼ੋਲਡਰ ਪੁਆਇੰਟ ਤੋਂ ਨੈਕ ਲਾਈਨ ਤੁਸੀਂ ਇੱਧਰ ਮੈਜ਼ਰ ਕਰ ਲੈਣੀ, ਸੈਂਟਰ ਫਰੰਟ ਦੀ ਜਿਹੜੀ ਸੀਮ ਆਏਗੀ ਉੱਥੇ ਤੱਕ ਅੱਠ ਇੰਚਸ, ਸੱਤ and half, seven inches, six and half. So neck line ਦੀ ਤੁਸੀਂ ਮੈਜ਼ਰਮੈਂਟ ਇਦਾਂ ਟੇਢੀ ਲਓਗੇ ਤੇ ਉਹੀ ਉਸੇ ਹਿਸਾਬ ਨਾਲ ਤੁਸੀਂ ਨੈਕ ਲਾਈਨ ਜਿੰਨੀ ਕੁ ਡੀਪ ਕਸਟਮਰ ਦੀ ਰਿਕੁਆਇਰਮੈਂਟ ਹੈ, ਕਸਟਮਰ ਅਗਰ ਕਹਿ ਰਿਹਾ ਕਿ ਮੈਂ ਸਿਰਫ ਨੈਕ ਲਾਈਨ ਡੀਪ ਪਾਉਣਾ ਜਾਂ ਬਹੁਤ ਛੋਟਾ ਪਾਉਣਾ ਆ, ਤੇ ਤੁਸੀਂ ਉਸ ਹਿਸਾਬ ਨਾਲ ਨੈਕ ਦੀ ਮੈਜ਼ਰਮੈਂਟ ਲੈਣੀ ਆ। ਅਗਰ ਤੁਹਾਡੇ ਕਸਟਮਰ ਨੇ ਕਾਲਰ ਲਗਵਾਉਣਾ ਆ ਗਲੇ ਨੂੰ ਜਾਂ ਬੈਂਡ ਲਗਵਾਉਣਾ, ਮੈਂਡਰਿਨ ਕਾਲਰ ਹੋ ਗਿਆ, ਤਾਂ ਤੁਸੀਂ ਆ ਜਿਹੜੀ ਜ਼ੀਰੋ ਨੈਕ ਲਾਈਨ ਦੀ ਸਿਲਾਈ ਲੱਗੀ ਹੋਈ ਆ, ਤੁਸੀਂ ਇਸ ਨੂੰ ਫੋਲੋ ਕਰੋਗੇ। ਇਹ ਜਿੰਨਾ ਨੈਕ ਹੈ ਤੁਸੀਂ ਇੰਨਾ ਹੀ ਲੈ ਲੋਗੇ। ਜਿੱਦਾਂ ਇਹ ਆਇਆ ਰਾਉਂਡ 'ਚ ਸਵਾ ਚਾਰ ਇੰਚ, ਤੇ ਸਵਾ ਚਾਰ ਇੰਚ ਹੀ ਤੁਸੀਂ ਨੈਕ ਕਰੋਗੇ ਰਾਉਂਡ 'ਚ। ਜਦੋਂ ਤੁਸੀਂ ਕਾਲਰ ਲਗਾਉਣਾ, ਚਾਹੇ ਸ਼ਰਟ ਕਾਲਰ ਹੋਏ, ਚਾਹੇ ਕਨਵਰਟੀਬਲ ਕਾਲਰ ਹੋਏ ਜਾਂ ਬੈਂਡ ਨੈਕ ਹੋਏ, ਤੇ ਤੁਸੀਂ ਜ਼ੀਰੋ ਨੈਕ ਬਣਾ ਕੇ ਉਹਦੇ ਉੱਪਰ ਤੁਸੀਂ ਕਾਲਰ ਲਗਾਓਗੇ। ਸੇਮ ਵੇ ਦੇ ਨਾਲ ਅਗਰ ਬੈਕ ਨੈਕ ਦੀ ਆਪਾਂ ਮੈਜ਼ਰਮੈਂਟ ਲੈਣੀ ਆ ਤੇ ਹਾਇਰ ਸ਼ੋਲਡਰ ਪੁਆਇੰਟ ਤੋਂ ਕਿੰਨਾ ਡੀਪ ਲੈਣਾ ਨੈਕ, ਹਾਇਰ ਸ਼ੋਲਡਰ ਪੁਆਇੰਟ ਤੋਂ ਤੁਸੀਂ ਮੈਜ਼ਰਿੰਗ ਟੇਪ ਰੱਖੋਗੇ, ਸੈਂਟਰ ਬੈਕ ਦੀ ਜਿਹੜੀ ਸਿਲਾਈ ਲੱਗ ਰਹੀ ਆ ਉੱਥੇ ਤੁਸੀਂ ਨੈਕ ਮੈਚ ਕਰ ਲੋਗੇ ਵੀ ਦਸ ਇੰਚ ਦਾ ਗਲਾ ਬਣਾਉਣਾ ਤੇ ਇੰਨਾ ਡੀਪ ਆਏਗਾ, ਅਗਰ ਅੱਠ ਇੰਚਸ ਰੈਡੀ ਰੱਖਣਾ ਤੇ ਇੰਨਾ ਡੀਪ। ਮੈਜ਼ਰਮੈਂਟ ਆਏਗੀ ਆਪਣੀ ਡਾਰਟਸ ਦੀ। ਡਾਰਟਸ ਕਿਹਨੂੰ ਕਹਿੰਦੇ ਆ ਆਪਾਂ? ਪੰਜਾਬੀ ਵਿੱਚ ਲੇਡੀਜ਼ ਪਲੇਟਾਂ ਪਲੋਈਆਂ ਜਿਨ੍ਹਾਂ ਨੂੰ ਕਹਿੰਦੇ ਆ, ਉਹ ਹੁੰਦੇ ਨੇ ਡਾਰਟਸ। ਇਹ ਬਹੁਤ ਟਾਈਪ ਦੇ ਹੁੰਦੇ ਨੇ ਕਿ ਸਭ ਤੋਂ ਜਿਹੜਾ ਬੇਸਿਕ ਡਾਟ ਆ ਉਹ ਪੈਂਦਾ ਆਪਣਾ ਇੱਧਰ ਕਰਕੇ, ਜਿਹਨੂੰ ਆਪਾਂ ਫ੍ਰੈਂਚ ਡਾਟ ਬੋਲਦੇ ਆ। ਇੱਥੇ ਪੈਂਦਾ ਆ, ਫਿਸ਼ ਕੱਟ ਵੀ ਉਹਨੂੰ ਬੋਲ ਦਿੰਦੇ ਆ। ਇੱਕ ਇੱਧਰ ਸਾਈਡ ਸੀਮ ਤੇ ਪੈਂਦਾ ਆ ਡਾਟ ਆਹ ਵਾਲਾ ਜਿਹੜਾ, ਔਰ ਇੱਕ ਪੈਂਦਾ ਆਰਮ ਹੋਲ ਤੇ।
ਤਿੰਨ ਡਾਟਸ ਜਿਹੜੇ ladies Punjabi suit ਦੇ ਵਿੱਚ ਪੈਂਦੇ ਨੇ, ਉਹ ਤਿੰਨ ਮੇਜਰ ਇਹੀ ਡਾਟ ਨੇ ਔਰ ਇੱਕ ਇੱਕ ਸਿੰਗਲ ਸਿੰਗਲ ਡਾਟ ਪੈਂਦਾ ਬੈਕ ਤੇ, ਉਹਨੂੰ ਵੀ ਆਪਾਂ ਵੇਸਟ ਡਾਟ ਜਾਂ ਫ੍ਰੈਂਚ ਡਾਟ ਬੋਲਦੇ ਆ, ਠੀਕ ਹੈ। ਡਾਟਸ ਦੀ ਮੇਨ ਮੋਟਿਵ ਕੀ ਹੁੰਦਾ ਹੈ ਕਿ ਸੂਟ ਦੀ ਜਿਹੜੀ ਫੁੱਲਨੈਸ ਹੁੰਦੀ ਆ ਕਮਰ ਤੇ, ਉਹ ਉਹਨੂੰ ਘਟਾ ਦਿੰਦਾ ਆ। ਡਾਟਸ 'ਚ ਜਦੋਂ ਆਪਾਂ ਕੱਪੜਾ ਦੱਬ ਦਈਦਾ ਆ ਤੇ ਫਿਟਿੰਗ ਬਹੁਤ ਅੱਛੀ ਆਉਂਦੀ ਆ। ਆਰਮ ਹੋਲ ਤੇ ਅਗਰ ਸਾਡੇ ਫਰੰਟ ਆਰਮ ਹੋਲ ਤੇ ਫੈਬਰਿਕ ਫੁੱਲਦਾ ਆ, ਪਕਰਿੰਗ ਆਉਂਦੀ ਆ, ਤੇ ਜਦੋਂ ਆਪਾਂ ਡਾਟ ਪਾ ਦਿੰਦੇ ਆ ਤੇ ਫਿਟਿੰਗ ਬਹੁਤ ਸੋਹਣੀ ਆ ਜਾਂਦੀ। ਡਾਟਸ ਦਾ ਸਿਰਫ ਇੰਨਾ ਹੀ ਕੰਮ ਹੁੰਦਾ ਹੈ। ਤੇ ਡਾਟਸ ਦੀ measurement ਆਪਾਂ ਕਿੱਦਾਂ ਲੈਣੀ ਆ? ਮੋਸਟਲੀ ਜਿਹੜੇ ਆ ਟੇਲਰਸ ਜਾਂ ਨਵੇਂ ਸਟੂਡੈਂਟਸ ਨੇ ਜਿਹੜੇ stitching ਸਿੱਖਦੇ ਆ, ਉਹਨਾਂ ਨੂੰ ਡਾਟਸ ਦੀ measurement ਨਹੀਂ ਲੈਣੀ ਆਉਂਦੀ। ਤੇ ਡਾਟਸ ਦੀ measurement ਵੀ ਆਪਾਂ ਸੇਮ ਲੈਂਥ ਜਿੱਦਾਂ ਲਈਦੀ ਆ, ਉਦਾਂ ਹੀ ਲੈਣੀ ਆ। ਹਾਇਰ ਸ਼ੋਲਡਰ ਪੁਆਇੰਟ ਤੋਂ ਹਾਇਰ ਸ਼ੋਲਡਰ ਪੁਆਇੰਟ ਤੋਂ ਆਪਾਂ ਮੈਜ਼ਰਿੰਗ ਟੇਪ ਬਿਲਕੁਲ ਸਟ੍ਰੇਟ ਲੈਣਾ ਆ ਔਰ ਹਾਈਐਸਟ ਜਿਹੜਾ ਤੁਹਾਡਾ ਪਾਰਟ ਆਏਗਾ ਬਸਟ ਦਾ, ਠੀਕ ਹੈ, ਉਹਨੂੰ ਤੁਸੀਂ ਮੈਜ਼ਰ ਕਰਨਾ। ਫੋਰ ਐਗਜ਼ਾਮਪਲ, ਆ ਮੇਰਾ ਦਸ ਐਂਡ ਹਾਫ ਤੇ ਆ ਰਿਹਾ ਆ ਤੇ ਤੁਸੀਂ ਜਿਹੜਾ ਡਾਟ ਤੁਹਾਡਾ ਸ਼ੁਰੂ ਹੋਏਗਾ ਉਹ ਗਿਆਰਾਂ ਐਂਡ ਹਾਫ ਤੋਂ ਸਟਾਰਟ ਹੋਏਗਾ। ਹਾਈਐਸਟ ਬਸਟ ਪੁਆਇੰਟ ਜਿਹੜਾ ਆਂਦਾ ਆ, ਉਹ ਤੋਂ ਤੁਸੀਂ ਇੱਕ ਇੰਚ ਡਾਊਨ ਤੇ ਵੇਸਟ ਡਾਟ ਪਾਓਗੇ ਗਿਆਰਾਂ ਐਂਡ ਹਾਫ ਤੇ, ਔਰ ਟੋਟਲ ਡਾਟ ਦੀ ਜਿਹੜੀ ਲੈਂਥ ਹੋਏਗੀ ਉਹ ਹੋਏਗੀ ਸੱਤ ਇੰਚ। ਤੇ ਦੇਖੋ, ਸੱਤ ਇੰਚ ਦਾ ਅਗਰ ਮੈਂ ਡਾਟ ਪਾਉਂਗੀ, ਜਿੰਨਾ ਹਾਂ ਮੇਰਾ ਇੰਚੀ ਟੇਪ ਦੇਖੋ ਉੱਪਰ ਨੂੰ ਹੋ ਰਿਹਾ, ਇਹਨੂੰ ਮੈਂ ਜਦੋਂ ਡਾਟ ਦੇ ਵਿੱਚ ਇਦਾਂ ਕਰਕੇ ਕਨਵਰਟ ਕਰੂੰਗੀ ਤੇ ਸੂਟ ਦੀ ਫਿਟਿੰਗ ਬਹੁਤ ਅੱਛੀ ਆ ਜਾਏਗੀ। ਸੇਮ ਵੇ ਦੇ ਨਾਲ ਇੱਧਰ ਵਾਲੇ ਜਿਹੜੇ ਸਾਈਡ ਤੇ ਡਾਟ ਹੁੰਦੇ ਆ, ਆਰਮ ਹੋਲ ਡਾਟ ਔਰ ਸਾਈਡ ਸੀਮ ਡਾਟ, ਇਹਨਾਂ ਦੀ measurement ਵੀ ਤੁਹਾਡੇ ਜਿਹੜੇ ਸੂਟ ਦੀ measurement ਆ ਉਹਦੇ ਅਕੋਰਡਿੰਗ ਥੋੜੀ ਥੋੜੀ ਚੇਂਜ ਹੋਏਗੀ। ਮੋਸਟਲੀ ਡੇਢ ਤੋਂ ਲੈ ਕੇ ਸਵਾ ਦੋ ਤੱਕ ਦੇ measurements ਇਹ ਚ ਹੁੰਦੀਆਂ ਆ ਕਿ ਤੁਸੀਂ ਇੰਨੇ ਡਾਟਸ ਪਾ ਸਕਦੇ ਹੋ। ਬੈਕ ਦਾ ਜਿਹੜਾ ਡਾਟ ਆਏਗਾ, ਬੈਕ ਦੇ ਡਾਟ ਦੀ measurement ਵੀ ਹਾਇਰ ਸ਼ੋਲਡਰ ਪੁਆਇੰਟ ਤੋਂ ਲੈ ਕੇ ਲੋਅਰ ਜਿੱਥੇ ਤੱਕ, ਦੇਖੋ ਜਿੰਨਾ ਤੁਹਾਨੂੰ ਏਰੀਆ ਤੁਸੀਂ ਵਿੱਚ ਡਾਟ ਦੇ ਦੇਣਾ, ਤੁਸੀਂ ਉੱਥੋਂ ਤੁਸੀਂ ਡਾਟ ਦੇ ਸਕਦੇ ਹੋ। ਫੋਰ ਐਗਜ਼ਾਮਪਲ, ਇਹਦੀ ਤੇਰਾਂ ਇੰਚ ਤੇ ਆ ਰਿਹਾ ਤੇ ਤੁਸੀਂ ਤੇਰਾਂ ਇੰਚ ਦਾ ਇਹ ਡਾਟ ਪਾ ਸਕਦੇ ਹੋ। ਤੇਰਾਂ ਤੋਂ ਲੈ ਕੇ ਵੀਹ ਤੱਕ ਇਹ ਸੱਤ ਇੰਚ ਦਾ ਹੀ ਡਾਟ ਬਣੇਗਾ। ਉਹਦੇ ਨਾਲ ਆਹ ਸੂਟ ਦੀ ਜਿਹੜੀ ਆਹ ਏਰੀਆ ਆ, ਇਹ ਬਹੁਤ ਪ੍ਰੋਪਰ ਫਿੱਟ ਆਏਗਾ, ਸੂਟ ਦੀ ਫਿਟਿੰਗ ਅੱਛੀ ਆ ਜਾਏਗੀ। ਨਾਰਮਲੀ ਕੀ ਹੁੰਦਾ ਆ ਕਿ ਟੇਲਰਸ ਜਿਹੜੇ ਨੇ ਉਹ ਜਿੰਨਾ ਫਰੰਟ ਤੇ ਡਾਟ ਪੈਂਦਾ ਆ, ਮਤਲਬ ਫਰੰਟ ਤੇ ਜਿੰਨਾ ਡਾਊਨ ਪੈਂਦਾ ਹੈ, ਜਿੱਦਾਂ ਆਪਾਂ ਇਹਦਾ ਸਾਢੇ ਗਿਆਰਾਂ ਇੰਚ ਤੇ ਨਾਪਿਆ ਸੀ, ਉਨਾ ਹੀ ਆਪਾਂ ਬੈਕ ਤੇ ਪਾ ਦਾਂਗੇ, ਪਰ ਉਹਦੇ ਨਾਲ ਫਿਟਿੰਗ ਦਾ ਇੰਨਾ ਪ੍ਰੋਪਰ ਨਹੀਂ ਆਉਂਦਾ, ਕਿਉਂਕਿ ਫਰੰਟ ਦੀ ਜਿਹੜੀ ਫਿਟਿੰਗ ਹੁੰਦੀ ਆ, ਸਾਨੂੰ ਇੱਥੋਂ ਇੱਥੋਂ ਟਾਈਟ ਏਰੀਆ ਚਾਹੀਦਾ ਹੁੰਦਾ ਫਰੰਟ the, but back side ਦਾ ਸਾਨੂੰ ਆਹ ਲੋਅਰ ਪੋਰਸ਼ਨ ਤੋਂ ਥੋੜਾ ਜਿਹਾ ਚਾਹੀਦਾ ਹੁੰਦਾ, ਕਿਉਂਕਿ ਆਹ ਬੈਕ ਜਿਹੜੀ ਬੋਨ ਆ ਉਹਦੇ ਅੰਦਰ ਸਾਨੂੰ ਫਿਟਿੰਗ ਚਾਹੀਦੀ ਆ, ਇੱਥੇ ਵਾਲੇ ਪੋਰਸ਼ਨ ਤੇ ਨਹੀਂ। ਸੋ ਬੈਕ ਦਾ ਜਿਹੜਾ ਡਾਟ ਆ ਉਹ ਮੋਸਟਲੀ ਇੱਕ ਤੋਂ ਡੇਢ ਇੰਚ ਡਾਊਨ ਤੇ ਹੁੰਦਾ, ਫਰੰਟ ਵਾਲੇ ਡਾਟ ਤੋਂ ਇੱਕ ਤੋਂ ਡੇਢ ਇੰਚ ਡਾਊਨ ਤੇ। ਸੋ ਹੁਣ ਆਪਾਂ ਬਾਹਾਂ ਦੀ ਜਿਹੜੀ ਆ ਸਲੀਵਸ ਦੀ measurement ਲਵਾਂਗੇ ਤੇ ਮੈਂ ਤੁਹਾਨੂੰ ਪਹਿਲਾਂ ਐਕਸਪਲੇਨ ਕਰੂੰਗੀ ਕਿ ਸਲੀਵ ਦੀ ਜਿਹੜੀ ਲੈਂਥ ਹੁੰਦੀ ਆ ਵੇਰੀ ਕਰਦੀ ਆ ਕਿ ਉਹਦਾ ਨਾਮ ਚੇਂਜ ਹੋ ਜਾਂਦਾ। ਜਿਹੜੀ ਇਹਨਾਂ ਨੇ ਟੌਪ ਦੀ ਪਾਈ, ਇਹਨੂੰ ਇਹਨੂੰ ਆਪਾਂ ਹਾਫ ਸਲੀਵ ਬੋਲਦੇ ਆ। ਆਹ ਜਿਹੜਾ ਜਿਹੜਾ ਚੀਜ਼ ਆ ਉਹਨੂੰ ਆਪਾਂ ਬਾਈਸੈਪ ਬੋਲਦੇ ਆ। ਆ ਆਏਗਾ ਐਲਬੋ, ਇਹ ਜਿਹੜਾ ਆਏਗਾ ਇੱਧਰ ਫੋਰ ਆਰਮ ਦਾ ਜਿਹੜਾ ਮਿਡ ਆਂਦਾ ਆ, ਇਹਨੂੰ ਆਪਾਂ ਥ੍ਰੀ ਫੋਰਥ ਸਲੀਵ, ਜੇਕਰ ਇੱਥੇ ਤੱਕ ਸਲੀਵ ਬਣਾਉਣੀ ਆ ਤਾਂ ਥ੍ਰੀ ਫੋਰਥ ਸਲੀਵ, ਪੌਣੀਆਂ ਬਾਵਾਂ ਇਹਨਾਂ ਨੂੰ ਤੇ ਜਾਂ ਬ੍ਰੈਸਲੇਟ ਸਲੀਵ ਵੀ ਬੋਲਦੇ ਆ। ਅਗਰ ਸਲੀਵ ਕਸਟਮਰ ਦੀ ਇੱਥੇ ਤੱਕ ਆ ਵੀ ਆਪਾਂ ਇੰਨੀ ਸਲੀਵ ਬਣਾਉਣੀ ਤੇ ਰਿਸਟ ਲੈਵਲ ਆਏਗਾ। ਠੀਕ ਹੈ ਜੀ, ਰਿਸਟ ਲੈਵਲ। ਹੁਣ ਬਾਂਹ ਦੀ ਲੰਬਾਈ ਲੈਣ ਲਈ ਸਾਨੂੰ ਇੱਥੋਂ ਲੰਬਾਈ ਸ਼ੁਰੂ ਕਰਨੀ ਆ। ਅਗਰ ਤੇ ਅਸੀਂ ਹਾਫ ਸਲੀਵ ਲੈਣੀ ਆ, ਹਾਫ ਸਲੀਵ ਦੀ ਲੰਬਾਈ ਲੈਣੀ ਹੋਏ ਤੇ ਸਿਰਫ ਮੈਂ ਦੇਖੋ ਸਲੀਵ ਦੀ ਲੰਬਾਈ ਇੱਥੋਂ ਲਾਏਂਗੀ ਆ ਛੇ ਸਾਢੇ ਛੇ ਇੰਚ, ਸਿਕਸ ਐਂਡ ਹਾਫ ਆ ਗਿਆ, ਇਹ ਆਏਗੀ ਲੈਂਥ। ਔਰ ਜਿੱਥੇ ਸਲੀਵ ਖਤਮ ਹੁੰਦੀ ਆ ਉੱਥੇ ਆਪਾਂ ਇਦਾਂ ਕਰਕੇ ਰਾਉਂਡ ਦੇ ਵਿੱਚ ਇਹ ਹੈ ਗਿਆਰਾਂ। ਠੀਕ, ਹਾਫ ਸਲੀਵ ਦੀ ਮੈਜ਼ਰਮੈਂਟ ਇਦਾਂ ਲੈਣੀ ਆ। ਅਗਰ ਅਸੀਂ ਐਲਬੋ ਤੋਂ ਉੱਪਰ ਬਣਾ ਰਹੇ ਹਾਂ ਸਲੀਵ ਤੇ ਸਾਨੂੰ ਸਲੀਵ ਦੀ ਲੈਂਥ ਇਦਾਂ ਸਟ੍ਰੇਟ ਬਾਜੂ ਕਰਕੇ ਲੈ ਲਾਂਗੇ ਗਿਆਰਾਂ ਇੰਚਸ। ਸੇਮ ਵੇ ਦੇ ਨਾਲ ਰਾਉਂਡ ਹੈਮ ਵੀ ਲਵਾਂਗੇ ਆਪਾਂ, ਸੀ ਇਹ ਨੌਂ ਇੰਚਸ ਆਇਆ। ਔਰ ਇਸ ਤੋਂ ਬਾਅਦ ਅਗਰ ਆਪਾਂ ਥ੍ਰੀ ਫੋਰਥ ਬਾਜੂ ਬਣਾਉਣੀ ਹੈ, ਫੁੱਲ ਸਲੀਵ ਬਣਾਉਣੀ ਹੈ, ਤੇ ਸਾਨੂੰ ਜਿਹੜੀ ਕਸਟਮਰ ਨੂੰ ਰਿਕੁਐਸਟ ਕਰਨੀ ਪੈਣੀ ਕਿ ਤੁਸੀਂ ਸਲੀਵ ਇਦਾਂ ਕਰ ਲਓ ਸਟ੍ਰੇਟ, ਸਿੱਧੀ ਬਾਂਹ ਦਾ ਤੁਸੀਂ ਨਾਪ ਨਹੀਂ ਲੈਣਾ। ਜਦੋਂ ਬਾਂਹ ਬੈਂਡ ਹੁੰਦੀ ਆ ਤੇ ਲੰਬਾਈ ਦੇ ਵਿੱਚ ਫਰਕ ਪੈ ਜਾਂਦਾ, ਤੇ ਤੁਸੀਂ ਨਾਪ ਜਿਹੜਾ ਲੈਣਾ ਆ ਪੌਣੀ ਬਾਂਹ ਦਾ ਜਾਂ ਪੂਰੀ ਬਾਂਹ ਦਾ, ਬਾਂਹ ਨੂੰ ਤੁਸੀਂ ਇਦਾਂ ਫੋਲਡ ਕਰਨਾ, ਲੰਬਾਈ ਤੁਸੀਂ ਇਧਰੋਂ ਲੈਣੀ ਆ। ਆ ਇਹਨੂੰ ਆਪਾਂ ਐਲਬੋ ਕਹਿੰਦੇ ਆ, ਕੂਹਣੀ, ਕੂਹਣੀ ਤੋਂ ਇਦਾਂ ਫੋਲਡ ਕਰਕੇ ਤੇ ਤੁਸੀਂ ਕਸਟਮਰ ਨੂੰ ਇਦਾਂ ਕਰਕੇ ਦਿਖਾਣਾ ਹੈ ਮੈਜ਼ਰਿੰਗ ਟੇਪ ਵੀ ਕਿੰਨੀ ਸਲੀਵ ਕਰਦੀ ਹੈ। ਅਗਰ ਪੂਰੀ ਬਣਾਉਣੀ ਆ ਤੇ ਪੱਚੀ ਇੰਚ ਆਏਗਾ, ਅਗਰ ਆਪਾਂ ਪੌਣੀ ਬਣਾਉਣੀ ਆ ਤੇ ਵੀਹ ਇੰਚ ਵੀ ਆ ਸਕਦਾ, ਇੱਕੀ ਇੰਚ ਵੀ ਆ ਸਕਦਾ, ਬਾਈ ਇੰਚ ਵੀ। ਜਿੱਥੇ ਵੀ ਲੰਬਾਈ ਕਸਟਮਰ ਨੂੰ ਤੁਹਾਡੀ ਓਕੇ ਲੱਗਦੀ ਆ ਵੀ ਮੈਨੂੰ ਇੰਨੀ ਸਲੀਵ ਚਾਹੀਦੀ ਆ, ਤੁਸੀਂ ਉੱਥੋਂ ਹੀ ਮੈਜ਼ਰਿੰਗ ਟੇਪ ਦੇ ਨਾਲ ਹੈਮ ਏਰੀਆ ਮੈਜ਼ਰ ਕਰ ਲੈਣਾ ਸੀ ਚਾਰ ਇੰਚਸ। ਮੈਜ਼ਰਿੰਗ ਟੇਪ ਦੇਖੋ ਤੁਹਾਡਾ ਏਦਾਂ ਕਰਕੇ ਥੋੜਾ ਜਿਹਾ ਮੂਵ ਹੋਣਾ ਚਾਹੀਦਾ ਬਾਜੂ ਤੇ, ਇਹ ਨਾ ਹੋਏ ਕਿ ਬਹੁਤ ਟਾਈਟ ਮੈਜ਼ਰ ਕਰ ਲਓ ਔਰ ਫਿਰ ਸਲੀਵ ਆਏ ਨਾ। ਪੌਣੀ ਬਾਂਹ ਦੇ ਵਿੱਚ ਹੋਰ ਮੈਜ਼ਰਮੈਂਟਸ ਵੀ ਰਿਕੁਆਇਰਡ ਹੁੰਦੀਆਂ, ਜਿੱਦਾਂ ਕਿ ਸਿੱਧੀ ਕਰ ਲਓ ਕਿ ਜਿੱਦਾਂ ਕਿ ਤੁਸੀਂ bicep, round bicep ਸੀ, ਰਾਉਂਡ ਬਾਈਸੈਪ ਦਸ ਆਏਗਾ। ਇਦਾਂ ਹੀ ਰਾਉਂਡ ਐਲਬੋ ਵੀ ਮੈਜ਼ਰਮੈਂਟ ਕਰ ਲੈਣੀ ਆ ਤੁਸੀਂ, ਔਰ ਇਦਾਂ ਹੀ ਤੁਸੀਂ ਹੈਮ ਦੀ ਮੈਜ਼ਰਮੈਂਟ ਵੀ ਲੈਣੀ। ਸਾਰੀ ਬਾਂਹ ਦਾ ਨਾਪ ਤੁਸੀਂ ਛੋਟੇ ਛੋਟੇ ਪਾਰਟਸ 'ਚ ਰਾਉਂਡ ਚ ਲਓਗੇ ਤੇ ਫਿਟਿੰਗ ਬਹੁਤ ਅੱਛੀ ਆ ਜਾਏਗੀ। ਔਰ ਆਰਮ ਹੋਲ ਦੀ ਜਿਹੜੀ ਮੈਜ਼ਰਮੈਂਟ ਲੈਣੀ ਹੈ ਤੁਸੀਂ, ਉਹ ਤੁਸੀਂ ਦੇਖੋ ਇਦਾਂ ਕਰਕੇ ਸੋਲਾਂ ਇੰਚਸ। ਠੀਕ ਹੈ ਜੀ, ਇਦਾਂ ਕਰਕੇ ਤੁਹਾਡੀ ਮੈਜ਼ਰਮੈਂਟ ਸਲੀਵ ਦੀ ਕੰਪਲੀਟ ਹੁੰਦੀ ਆ। ਨੈਕਸਟ ਮੈਜ਼ਰਮੈਂਟ ਆਪਾਂ ਲੈਣੀ ਆ ਹੁਣ ਸਲਵਾਰ ਦੀ, ਤੇ ਜਿਹੜੀ ਸਲਵਾਰ ਦੀ ਮੈਜ਼ਰਮੈਂਟ ਲੈਣੀ ਆ ਉਹ ਵੀ ਆਪਾਂ ਆ ਜਿਹੜੀ ਸਾਈਡ ਸੀਮ ਆਉਂਦੀ ਆ, ਆ ਸਾਈਡ ਸੀਮ ਤੋਂ ਹੀ ਲੈਣੀ ਆ। ਕਸਟਮਰ ਨੂੰ ਰਿਕੁਐਸਟ ਕਰਨੀ ਹੈ ਕਿ ਪੈਰ ਦੋਨੋਂ ਜੋੜ ਲਓ ਔਰ ਸਟ੍ਰੇਟ ਦੇਖੋ, ਨੀਚੇ ਨਾ ਦੇਖਣ ਉਹ। ਔਰ ਸਾਈਡ ਸੀਮ ਤੋਂ ਆਪਾਂ ਉਹਨਾਂ ਨੇ ਜਿੱਥੇ ਵੀ ਟਰਾਊਜ਼ਰ ਦੀ ਬੈਲਟ ਹੈ, ਠੀਕ ਹੈ, ਜਿੱਥੇ ਵੀ ਉਹਨਾਂ ਨੇ ਸਲਵਾਰ ਬੰਨੀ ਹੋਈ, ਉੱਥੋਂ ਲੈ ਕੇ ਬਿਲਕੁਲ ਇੰਚੀ ਟੇਪ ਸਟ੍ਰੇਟ ਲਿਜਾ ਕੇ ਤੁਸੀਂ ਫਲੋਰ ਦੇ ਨਾਲ ਟੱਚ ਕਰ ਦੇਣਾ, ਔਰ ਜਿੰਨੀ ਫਲੋਰ ਦੇ ਨਾਲ ਟੱਚ ਕਰਕੇ ਲੈਂਥ ਤੁਹਾਡੀ ਆਏਗੀ, ਉਹ ਤੁਹਾਡੀ ਸਲਵਾਰ ਦੀ ਲੰਬਾਈ ਹੋਏਗੀ, ਜਿੰਨਾ ਵੀ ਫਲੋਰ ਟੱਚ ਹੋਏਗਾ। ਠੀਕ ਹੈ ਜੀ। ਅਗਰ ਕਸਟਮਰ ਨੇ ਹੀਲ ਵੇਅਰ ਕੀਤੀ ਹੋਈ ਹੈ ਤਾਂ ਤੁਸੀਂ ਉਸ ਅਕੋਰਡਿੰਗ measurement ਨੂੰ ਆਪਣੇ ਅਕੋਰਡਿੰਗ ਐਡਜਸਟ ਕਰ ਸਕਦੇ ਹੋ। ਔਰ ਇਦਾਂ ਹੀ ਅਗਰ ਮੈਂ ਲੰਬਾਈ ਤੁਹਾਨੂੰ ਟਰਾਊਜ਼ਰਸ ਦੀ ਦੱਸਾਂ, ਤੇ ਟਰਾਊਜ਼ਰ ਦੀ ਲੰਬਾਈ ਲੈਣ ਲਈ ਤੁਸੀਂ ਟਰਾਊਜ਼ਰ ਦੀ ਲੰਬਾਈ ਦੇਖੋ ਚਾਲੀ ਇੰਚ ਤੱਕ ਇੱਥੇ ਰਹੋਗੇ, ਇਹ ਆਏਗਾ ਤੁਹਾਡਾ ਦੇਖੋ ਬਿਲਕੁਲ ਪੈਰਲਲ। ਔਰ ਅਗਰ ਤੁਸੀਂ ਐਂਕਲ ਲੈਂਥ ਬਣਾਉਣਾ ਆ ਤੇ ਐਂਕਲ ਲੈਂਥ ਲਈ ਤੁਸੀਂ ਲੈਂਥ ਹੋਰ ਸ਼ਾਰਟ ਕਰੋਗੇ, ਉਹ ਤੁਹਾਡੀ ਅਠੱਤੀ ਇੰਚਸ ਤੇ ਆ ਜਾਏਗੀ। ਠੀਕ ਹੈ, ਐਂਕਲ ਲੈਂਥ ਟਰਾਊਜ਼ਰ ਦੀ ਲੰਬਾਈ ਇੰਨੀ ਆਏਗੀ। ਬਟ ਅਗਰ ਫਲੋਰ ਲੈਂਥ ਬਣਾਉਣਾ, ਜਿੱਦਾਂ ਕਿ ਸ਼ਰਾਰਾ, ਗਰਾਰਾ, ਸਰਕੂਲਰ ਪਲਾਜ਼ੋ, ਤੇ ਤੁਸੀਂ ਫਲੋਰ ਲੈਂਥ ਦੀ ਲੰਬਾਈ ਨੂੰ ਹੀ ਫੋਲੋ ਕਰੋਗੇ, ਜਿੱਦਾਂ ਕਿ ਸਾਢੇ ਇਕਤਾਲੀ। ਇਦਾਂ ਹੀ ਸਲਵਾਰ ਵੀ ਸਾਢੇ ਇਕਤਾਲੀ ਹੀ ਤਿਆਰ ਹੋਏਗੀ। ਹੁਣ measurement ਆਪਾਂ ਜਿਹੜੀ ਸਲਵਾਰ ਦੀ ਲਈ ਆ, ਉਹਦੇ ਵਿੱਚ ਆਪਾਂ ਮੈਂ ਤੁਹਾਨੂੰ ਲੈਂਥ ਤੇ ਦੱਸਤੀ ਕਿ ਲੈਂਥ ਕਿੱਦਾਂ ਲੈਣੀ ਆ। ਮੋਸਟਲੀ ਆਪਾਂ ਨੂੰ body measurement ਤੋਂ ਜਿਹੜੀ ਲੈਣੀ ਹੁੰਦੀ, ਸਿਰਫ ਲੰਬਾਈ ਦੀ ਜ਼ਰੂਰਤ ਹੁੰਦੀ ਆ। ਅਦਰਵਾਈਜ਼ ਬਾਕੀ ਆਪਾਂ ਜਿਹੜੀ measurement ਆ, ਉਹ ਜਿਹੜੀ ਆਪਣੀ ਬਾਡੀ ਦੀ ਉੱਪਰ measurement ਆਪਾਂ ਲੈ ਲਈ ਆ, ਸ਼ਰਟ ਦੀ measurement, ਉਹ ਤੋਂ ਹੀ ਆਪਾਂ ਨੂੰ ਕਰ ਸਕਦੇ ਆ। ਜਿਵੇਂ ਕਿ ਲੰਬਾਈ ਆਪਾਂ ਲਈ ਸੀ ਇਕਤਾਲੀ ਐਂਡ ਹਾਫ। ਹੁਣ ਆ ਗਿਆ ਆ ਹੈਮ ਔਰ ਪੌਂਚੇ, ਜਿਹੜੇ ਸਲਵਾਰ ਦੀ ਜਿਹਨਾਂ ਨੂੰ ਆਪਾਂ ਮੋਰੀਆਂ ਬੋਲਦੇ ਆ, ਇਹਦੀ ਚੌੜਾਈ। ਇਹਦੀ ਚੌੜਾਈ ਕਿੱਦਾਂ ਰੱਖਦੇ ਆ? ਅੱਜ ਕੱਲ ਜਿਹੜੀ ਸਟੈਂਡਰਡ ਆਂਦੀ ਆ ਪੌਂਚੇ, ਉਹ ਸਾਢੇ ਛੇ ਤੋਂ ਸੱਤ ਇੰਚ ਦੇ ਵਿਚਾਲੇ ਆਉਂਦੀ ਆ। ਠੀਕ ਹੈ, ਸਾਢੇ ਛੇ ਰੱਖ ਦੋ, ਸੱਤ ਰੱਖ ਦੋ। ਪਰ ਕੁਛ ਜਿੱਦਾਂ ladies ਆ, ਜਿੱਦਾਂ ਸਾਡੇ ਮਦਰ ਦੀ ਏਜ ਦੇ ਹੋਣ, ਉਹ ਇੰਨੇ ਛੋਟੇ ਹੈਮ ਨਹੀਂ ਪਾਉਂਦੇ, ਉਹ ਸਾਢੇ ਸੱਤ ਤੋਂ ਅੱਠ ਪਾ ਲੈਂਦੇ ਆ। ਬਾਕੀ ਇਹ fashion ਤੇ ਡਿਪੈਂਡ ਕਰਦਾ। ਅਗਰ ਥੋੜੇ ਜਿਹੇ ਪੁਰਾਣੇ ਟਾਈਮ 'ਚ ਦੇਖੀਏ, ਪਿਛਲੇ ਦਸ ਕੁ ਸਾਲਾਂ ਬੈਕ, ਤੇ ਉਦੋਂ ਪੌਂਚੇ ਇਹ ਜਿਹੜੇ ਬਹੁਤ ਵਾਈਡ ਚੱਲਦੇ ਸੀ, ਦਸ ਇੰਚ ਚੱਲਦੇ ਸੀ, ਨੌ ਇੰਚ ਚੱਲਦੇ ਸੀ। ਹੌਲੀ ਹੌਲੀ ਘਟਦੇ ਘਟਦੇ ਅੱਜ ਕੱਲ ਇਹ ਛੇ, ਸਾਢੇ ਛੇ ਤੇ ਰਹਿ ਗਏ। ਔਰ ਹੁਣੀ ਜਿੱਦਾਂ ਪਾਕਿਸਤਾਨੀ ਸਲਵਾਰਸ ਬਹੁਤ ਟ੍ਰੈਂਡ ਦੇ ਵਿੱਚ ਨੇ, ਤੇ ਉਹਨਾਂ ਦੇ ਪੌਂਚੇ ਸੱਤ, ਸਾਢੇ ਸੱਤ, ਫਿਰ ਥੋੜਾ ਵਾਈਡ ਚ ਆਉਣ ਲੱਗ ਗਏ। ਠੀਕ ਹੈ, ਤੇ ਇਹ ਤੁਸੀਂ ਆਪਣਾ ਕਸਟਮਰ ਦੀ ਡਿਮਾਂਡ ਹੁੰਦੀ ਆ, ਕਸਟਮਰ ਦੀ ਆਪਣੀ ਰਿਕੁਆਇਰਮੈਂਟ ਆ ਵੀ ਉਹਨੂੰ ਇੰਨਾ ਹੀ ਪੌਂਚਾ ਪਾਉਣਾ, ਤੇ ਤੁਸੀਂ ਆਪਾਂ ਉਹਨਾਂ ਨੂੰ ਓਦਾਂ ਵਰਬਲੀ ਪੁੱਛ ਸਕਦੇ ਹੋ। ਨੈਕਸਟ ਆ ਗਿਆ ਜੀ ਬੈਲਟ ਔਰ ਵਿਡਥ। ਬੈਲਟ ਦੀ ਵਿਡਥ ਕਿੰਨੀ ਹੁੰਦੀ ਆ, ਮਤਲਬ ਬੈਲਟ ਏਦਾਂ ਚੌੜਾਈ ਚ ਕਿੰਨੀ ਚਾਹੀਦੀ ਆ। ਹੁਣ ਬੈਲਟ ਦੀ ਇੱਕ ਸਟੈਂਡਰਡ measurement ਹੁੰਦੀ ਆ। ਸਾਨੂੰ ਜਿਹੜਾ ਹਿਪ ਲੈਵਲ ਆ, ਹਿਪ ਲੈਵਲ ਤੋਂ ਦੋ ਇੰਚ ਐਕਸਟਰਾ ਚੌੜੀ, ਮਤਲਬ ਖੁੱਲੀ ਚਾਹੀਦੀ ਆ ਬੈਲਟ ਸਲਵਾਰ ਦੀ, ਤਾਂ ਕਿ ਅਸੀਂ ਈਜ਼ੀਲੀ ਵੇਅਰ ਕਰ ਸਕੀਏ। ਸਲਵਾਰ ਦੇ ਵਿੱਚ ਮੋਸਟਲੀ ਉੱਪਰ ਨਾਲਾ ਜਾਂ ਇਲਾਸਟਿਕ ਹੁੰਦੀ ਆ, ਬਟ ਸਾਨੂੰ ਲਾਹੁਣ ਪਾਉਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਇਸ ਲਈ ਉਹ ਬੈਲਟ ਲੂਜ਼ ਰੱਖੀਦੀ ਆ, ਦੋ ਇੰਚ ਐਕਸਟਰਾ। ਫੋਰ ਐਗਜ਼ਾਮਪਲ, ਅਗਰ ਹਿਪ ਆਪਣੇ ਕੋਲ ਇੱਕੀ ਇੰਚ ਆ, ਤੇ ਅਸੀਂ ਜਿਹੜੀ ਸਲਵਾਰ ਦੀ ਬੈਲਟ ਰੱਖਾਂਗੇ, ਉਹ ਆਪਾਂ ਰੱਖਾਂਗੇ ਤੇਈ ਇੰਚ ਤਿਆਰ। ਪਰ ਜੋ ਕੋਈ ਖੁੱਲੀ ਹੋਰ ਪਾਉਣਾ ਚਾਹੁੰਦਾ, ਜਿੱਦਾਂ ਪੱਚੀ ਇੰਚ, ਸਤਾਈ ਇੰਚ, ਉਹ ਤੇ ਬਹੁਤ ਜ਼ਿਆਦਾ ਵਾਈਡ ਜਾਏਗੀ, ਪਰ ਅਗਰ ਕਸਟਮਰ ਤੁਹਾਡਾ ਚਾਹੁੰਦਾ ਆ ਤਾਂ ਤੁਸੀਂ ਉਹਨੂੰ ਉਨਾ ਹੀ ਤਿਆਰ ਕਰ ਦੋਗੇ। ਅਗਰ ਤੁਸੀਂ ਸਟੈਂਡਰਡ ਮੈਜ਼ਰਮੈਂਟ ਦੇ ਨਾਲ ਕਰ ਰਹੇ ਹੋ ਤਿਆਰ, ਤੁਹਾਨੂੰ ਕਸਟਮਰ ਨੇ ਸਿਰਫ ਲੈਂਥ ਦੱਸੀ ਆ, ਤਾਂ ਤੁਸੀਂ ਇੱਕੀ ਇੰਚ ਹਿੱਪ ਨੂੰ ਤੇਈ ਇੰਚ ਬੈਲਟ ਲਗਾ ਸਕਦੇ ਹੋ। ਅਗਰ ਤੇਈ ਇੰਚ ਹਿੱਪ ਆ ਤੇ ਪੱਚੀ ਇੰਚ ਬੈਲਟ ਲਗਾ ਸਕਦੇ ਹੋ, ਬਿਲਕੁਲ ਠੀਕ ਆਏਗੀ, ਉਹਦੇ 'ਚ ਕੋਈ ਪ੍ਰੋਬਲਮ ਨਹੀਂ ਆਏਗੀ। ਔਰ ਲਾਸਟ ਮੈਜ਼ਰਮੈਂਟ ਜਿਹੜੀ ਸਲਵਾਰ ਦੇ ਵਿੱਚ ਬਚਦੀ ਆ, ਉਹ ਹੈ ਕਰੋਚ, ਜਿਹਨੂੰ ਆਪਾਂ ਆਸਣ ਬੋਲ ਦਿੰਦੇ ਆ। ਆਸਣ ਜਿਹੜਾ ਹੁੰਦਾ ਆ, ਸਟੈਂਡਰਡ ਹੁੰਦਾ ਆ ਸਲਵਾਰ 'ਚ ਚੌਦਾਂ ਇੰਚ ਤਿਆਰ, ਚੌਦਾਂ ਜਾਂ ਪੰਦਰਾਂ। ਜਿਹੜੇ ਲੇਡੀਜ਼ ਥੋੜਾ ਲੰਬਾ ਆਸਣ ਪਾਉਂਦੇ ਆ, ਕੰਫਰਟੇਬਲ ਪਾਉਣਾ ਚਾਹੁੰਦੇ ਆ, ਉਹ ਪੰਦਰਾਂ ਇੰਚ ਦਾ ਲੰਬਾ ਪਾ ਦਿੰਦੇ ਆ ਤਿਆਰ, ਨਹੀਂ ਤਾਂ ਚੌਦਾਂ ਇੰਚ ਸਟੈਂਡਰਡ ਮੈਜ਼ਰਮੈਂਟ ਹੁੰਦੀ ਆ, ਤੁਸੀਂ ਹਰ ਇੱਕ ਕਸਟਮਰ ਲਈ ਯੂਜ਼ ਕਰ ਸਕਦੇ ਹੋ। ਪਰ ਜਿਹੜੇ ਕੋਈ ਹੈਲਦੀ ਆ ਜਾਂਦੇ ਆ ਤਾਂ ਉਸ ਤੁਹਾਨੂੰ ਉਹਦੇ ਬਾਡੀ ਦੇ ਅਕੋਰਡਿੰਗ ਥੋੜਾ ਇਹਨੂੰ ਐਕਸਟੈਂਡ ਕਰ ਸਕਦੇ ਹੋ। Thank you.